ਸੰਗਤ ਜੀ, ਅੱਜ ਫੇਰ ਅਸੀਂ ਇੱਕ ਵੀਰ ਵਾਸਤੇ ਰਾਜਾ ਮਹਾਰਾਜਿਆਂ ਵਾਲਾ ਨੁਸਖਾ, ਜਿਹਦੇ ਵਿੱਚ ਭਸਮਾਂ, ਪਿਸ਼ਟੀਆਂ ਤੇ 31 ਜੜੀਆਂ ਬੂਟੀਆਂ ਵਾਲਾ ਮਿਸ਼ਰਣ, ਸਾਲਮ ਮਿਸ਼ਰੀ, ਸਾਲਮ ਪੰਜਾ, ਕਲਕਲਾ ਰਾਨੀ, ਬਹੁਫਲੀ, ਸਤਾਵਰ ਮੂਸਲੀ, ਕੌਂਚ ਬੀਜ ਤੇ ਇਹ ਭਸਮ, ਚਾਂਦੀ ਭਸਮ, ਪਰਵਾਲ ਪਿਸ਼ਟੀ, ਮੂੰਗਾ ਸ਼ਾਖ, ਤ੍ਰਿਭੰਗ ਭਸਮ, ਅਬਰਕ ਭਸਮ, ਫੌਲਾਦ ਭਸਮ, ਸੁੱਚੇ ਮੋਤੀ ਤੇ ਬੇਅੰਤ ਤਾਕਤ ਵਾਲੇ ਭਸਮਾਂ ਵਾਲਾ ਨੁਸਖਾ ਅਸੀਂ ਇੱਕ ਵੀਰ ਨੂੰ ਭੇਜਣ ਲੱਗੇ ਹਾਂ। ਪਿਛਲੇ ਸਾਲ ਵੀ ਇਹਨੇ ਵੀਰ ਨੇ ਖਾਧਾ ਸੀ ਤੇ ਇਹਨੂੰ ਬਹੁਤ ਫਰਕ ਪਿਆ ਸੀ, ਬਿਲਕੁਲ ਇਹ ਡੈੱਡ ਹੋ ਚੁੱਕਾ ਸੀ। ਫਿਰ ਇਹਨੂੰ ਵੀਰ ਨੂੰ ਅਸੀਂ ਕਿਹਾ ਵੀ ਹਰ ਸਾਲ ਲਗਾਤਾਰ ਬਣਾ ਕੇ ਖਾਇਆ ਕਰ, ਤੇ ਫਿਰ ਦੁਬਾਰਾ ਇਹ ਨੁਸਖਾ ਇਹਨੇ ਵੀਰ ਨੇ ਮੰਗਾਇਆ ਵਾ, ਇਹ ਅਸੀਂ ਕੈਨੇਡਾ ਵਿਖੇ ਭੇਜਾਂਗੇ। ਇਹ ਸਾਰੀਆਂ ਅਸੀਂ ਭਸਮਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਰਗੜਾਈ ਕਰਾਂਗੇ। ਇਸ ਨੁਸਖੇ ਦੇ ਨਾਲ ਜਿਨ੍ਹਾਂ ਦਾ ਵੀਰਜ ਪਤਲਾ ਹੋ ਗਿਆ, ਪਾਣੀ ਵਰਗਾ, ਸ਼ੁਕਰਾਣੂ ਘਟ ਗਏ ਆ ਜਾਂ ਫਿਰ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ, ਢਿੱਲਾਪਣ, ਸਮਾਂ ਘੱਟ ਲੱਗਦਾ ਵਾ, ਸਾਰੀਆਂ ਸਰੀਰ ਦੀਆਂ ਕਮਜ਼ੋਰੀਆਂ ਨੂੰ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਬਿਲਕੁਲ ਹੀ ਠੀਕ ਕਰ ਦਿੰਦਾ। ਬਹੁਤ ਹੀ ਇਹ ਤਾਕਤ ਵਾਲਾ ਨੁਸਖਾ ਵਾ।